ਵੱਡੀ ਅਪਡੇਟ ਰਾਜਵੀਰ ਜਵੰਦਾ ਦੀ ਸਿਹਤ ਨੂੰ ਲੈ ਕੇ ਆ ਰਹੀ ਹੈ। ਲਗਾਤਾਰ ਦੱਸ ਦਈਏ ਕਿ ਚਿੰਤਾ ਉਹਨਾਂ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਸਭ ਨੂੰ ਲੱਗੀ ਹੋਈ ਹੈ ਤੇ ਦੂਜੇ ਪਾਸੇ ਅਰਦਾਸਾਂ ਦਾ ਦੌਰ ਵੀ ਜਾਰੀ ਹੈ। ਸਿਆਸਤਦਾਨ, ਕਲਾਕਾਰ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਹੰਸਰਾਜ ਹੰਸ ਵੀ ਪਹੁੰਚੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਰਦਾਸਾਂ ਦਾ ਦੌਰ ਜਾਰੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਉਹ ਜਲਦ ਠੀਕ ਹੋ ਜਾਣ। ਹੋਰ ਕੀ ਕੁਝ ਕਹਿਣਾ ਉਹਨਾਂ ਦਾ ਰਾਜਵੀਰ ਜਵੰਦਾ ਨੂੰ ਲੈ ਕੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਤਾ ਜੀ ਨੂੰ ਮਿਲ ਕੇ ਆਏ ਹਾਂ ਔਰ ਰਾਜਵੀਰ ਜਵੰਦਾ ਸਾਹਿਬ ਜੀ, ਜਿਨ੍ਹਾਂ ਦੀ ਵਜ੍ਹਾ ਨਾਲ ਸਾਰੇ ਸਾਰੀ ਦੁਨੀਆ ਦੀ ਜਾਨ ਮੁੱਠ ਚ ਆਈ ਹੋਈ ਹੈ, ਸਾਰੇ ਕੰਸਰਨਡ ਹੈ, ਉਹਨਾਂ ਨੂੰ ਵੀ ਮੈਂ ਦੇਖ ਕੇ ਆਇਆ ਉੱਪਰ ਬਕਾਇਦਾ ਉਹਨਾਂ ਦੇ ਰੂਮ ਉਹਨਾਂ ਦੇ ਜਾ ਕੇ ਦੇਖ ਕੇ ਆਇਆ। ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਮਾਂ ਪਿਓ ਆਪਣਾ ਬੱਚੜਾ ਸਮਝ ਕੇ, ਮਾਂ ਵੀ ਪਿਓ ਵੀ, ਸਾਰੀ ਦੁਨੀਆ ਦੇ ਮੈਂ ਕਹਿ ਰਿਹਾ, ਸਾਰੀਆਂ ਭੈਣਾਂ ਆਪਣਾ ਵੀਰ ਸਮਝ ਕੇ, ਸਾਰੇ ਬੱਚੇ ਆਪਣਾ ਵੀਰ ਸਮਝ ਕੇ ਉਹਨਾਂ ਲਈ ਦੁਆਵਾਂ ਕਰ ਰਹੇ ਆ। ਕਹਿੰਦੇ ਹੁੰਦੇ ਨਾ ਕਿ ਸਾਰੇ ਸਾਰਾ ਲੋਕ ਸਿਆਣੇ ਆ, ਸਮਝਾਉਣ ਦੀ ਲੋੜ ਨਹੀਂ। ਆਮ ਹੀ ਇਹ ਗੱਲ ਹੈ ਕਿ ਜਦੋਂ ਦੁਆ ਵੀ ਦੇਣੀ ਚਾਹੀਦੀ ਹੈ, ਲੇਕਿਨ ਦੁਆ 'ਚ ਵੀ ਅਸਰ ਹੈ ਤੇ ਅਰਦਾਸ ਤਾਂ ਸਾਰਾ ਜਹਾਨ ਹੀ ਕਰ ਰਿਹਾ। ਪਤਾ ਨਹੀਂ ਕੀ ਨਜ਼ਰ ਲੱਗ ਗਈ ਹੈ ਮਿਊਜ਼ਿਕ ਇੰਡਸਟਰੀ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ, ਲਗਾਤਾਰ ਕੋਈ ਨਾ ਕੋਈ ਹੋਇਆ ਜਾਂਦਾ। ਪਰ ਮੈਂ ਅਰਦਾਸ ਕਰਦਾ, ਹੇ ਸੱਚੇ ਪਾਤਸ਼ਾਹ, ਮੈਂ ਹੁਣੇ ਉਹਨਾਂ ਦੇ ਮਾਤਾ ਜੀ ਨੂੰ ਮਿਲ ਕੇ ਆਇਆ। ਕਹਿੰਦੇ ਹੁੰਦੇ ਰੱਬ ਸੱਤਰ ਮਾਵਾਂ ਜਿੰਨਾ ਪਿਆਰ ਕਰਦਾ। ਐ ਮੇਰੇ ਮਾਲਕਾ, ਮਾਂ ਦੀ ਝੋਲੀ 'ਚ ਖੈਰ ਪਾ ਦੇ, ਉਹਨਾਂ ਭੈਣਾਂ ਦਾ ਵੀਰ ਵਾਪਸ ਕਰ ਦੇ, ਉਹਨਾਂ ਨਿੱਕੇ ਨਿੱਕੇ ਬੱਚਿਆਂ ਦਾ ਵਾਪਸ ਕਰ ਦੇ ਪਿਓ, ਉਹਨਾਂ ਦੇ ਘਰੋਂ ਸਾਡੀ ਬੇਟੀ ਉਹਦਾ ਉਹਦੇ ਤੇ ਤਰਸ ਕਰ, ਰਹਿਮ ਕਰ। ਜਿੱਥੇ ਸਾਰਾ ਜਹਾਨ ਕਰ ਰਿਹਾ, ਮੇਰਾ ਇੱਕ ਮਸ਼ਵਰਾ ਆ ਸਾਰੇ ਪੰਜਾਬੀ ਮਿਊਜ਼ਿਕ ਇੰਡਸਟਰੀ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਕਿ ਜਲਦੀ ਠੀਕ ਹੋ ਕੇ ਜਦੋਂ ਆਵੇ ਰਾਜਵੀਰ ਜਵੰਦਾ ਸਾਹਿਬ, ਤੇ ਆਪਾਂ ਸ਼ੁਕਰਾਨੇ ਦਾ ਅਖੰਡ ਪਾਠ ਸਾਰੇ ਜਣੇ ਰਲ ਕੇ ਇੱਕ ਜਗ੍ਹਾ ਕਰਵਾਈਏ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਨਜ਼ਰ ਜਿਹੀ ਲੱਗ ਗਈ ਹੈ, ਖੂਬਸੂਰਤ ਹੀ ਉਹ ਇੰਨਾ ਹੈ ਦੇਖਣ ਨੂੰ, ਤੁਸੀਂ ਸਾਰੇ ਦੇਖਦੇ ਹੋ ਟੀਵੀ 'ਚ, ਉਹ ਇੰਨਾ ਫੱਬਦਾ ਹੈ, ਕੋਈ ਨਜ਼ਰ ਜਿਹੀ ਲੱਗ ਗਈ ਆ। ਬਾਕੀ ਫਿਲਮ ਇੰਡਸਟਰੀ ਵੀ, ਬਾਕੀ ਕਲਾਕਾਰਾਂ ਤੇ ਵੀ ਕੋਈ ਜਿੱਦਾਂ ਭਾਰੀ ਹੁੰਦੀ ਹੈ। ਆ ਹੁਣ ਸਮੇਂ ਬਦਲ ਗਿਆ, ਪਿੱਛੇ ਪਿੰਡਾਂ 'ਚ ਡੰਗਰਾਂ ਨੂੰ ਵੀ ਕੋਈ ਪ੍ਰੋਬਲਮ ਆਉਣੀ ਤੇ ਸਾਰੇ ਰਲ ਕੇ ਅਖੰਡ ਪਾਠ ਕਰਾਉਂਦੇ ਹੁੰਦੇ ਸੀ। ਤੇ ਮੈਂ ਚਾਹਾਂਗਾ ਉਹ ਠੀਕ ਠਾਕ ਆ ਕੇ ਹੋ ਕੇ ਆ ਜਾਵੇ, ਸ਼ੁਕਰਾਨੇ ਦਾ ਪਹਿਲਾਂ ਕਰਾਈਏ, ਫਿਰ ਕਲਾਕਾਰਾਂ ਲਈ, ਮਿਊਜ਼ਿਕ ਇੰਡਸਟਰੀ ਲਈ, ਪੰਜਾਬੀ ਫਿਲਮ ਇੰਡਸਟਰੀ ਲਈ ਵੀ ਅਖੰਡ ਪਾਠ ਕਰਾਈਏ। ਬਾਕੀ ਮੈਂ ਇਹੀ ਕਹਿਣਾ, ਐ ਦੋ ਜਹਾਨ ਦਿਆ ਵਾਲੀਆ, ਤੇਰੇ ਕਬਜ਼ਾ ਕੁਦਰਤ 'ਚ ਸਾਡੀ ਸਭ ਦੀ ਜਾਨ ਹੈ। ਤੇ ਇੱਕ ਮਸ਼ਵਰਾ ਹੈ, ਜਿਹੜੇ ਸਾਰੀ ਦੁਨੀਆ ਵੱਲੋਂ ਵੀ ਅਰਦਾਸ ਕਰ ਰਹੀ, ਮੈਂ ਇਕੱਲਾ ਨਹੀਂ, ਸਾਰਾ ਜਹਾਨ ਹੀ ਅਰਦਾਸ ਕਰ ਰਿਹਾ। ਜੇ ਦੋ ਦੋ ਚਾਰ ਚਾਰ ਦਿਨ ਵੀ ਦਈਏ ਉਹਨੂੰ ਉਮਰ ਦੇ ਆਪਣੇ ਚੋਂ, ਜਿੱਥੇ ਅਰਦਾਸ ਕਰ ਰਹੇ, ਇੱਕ ਮੇਰਾ ਮਸ਼ਵਰਾ ਆ, ਜੇ ਤੇ ਕੋਈ ਇਕੱਲਾ ਹੋਵੇ ਕਿਸੇ ਦਾ ਤੇ ਕੁਝ ਸਾਲ ਦਵੇ, ਪਰ ਉਹਨੂੰ ਤਾਂ ਕਰੋੜਾਂ ਹੀ ਪਿਆਰ ਕਰਦੇ ਲੋਕ। ਜੇ ਯਾਰ ਆਪਾਂ ਦੋ ਦੋ ਦਿਨ ਵੀ ਮਾਲਕ ਨਾਲ ਹੋਈ ਹੋਈ ਡੀਲ ਡੀਲ ਹੀ ਕਰ ਲਈਏ ਸੋਹਣੇ ਰੱਬ ਨਾਲ, ਖਰੇ ਮੰਨੀ ਜਾਵੇ ਇਸ ਅਦਾ ਤੇ ਕਿ ਸਾਡੇ ਥੋੜੇ ਥੋੜੇ ਦਿਨ ਲੈ ਲਾ, ਸਾਰਾ ਜਿਹੜਾ ਵੀ ਅਰਦਾਸ ਕਰਦਾ ਉਹ ਕਵੇ ਇਹਨੂੰ ਉਮਰ ਦੇ ਦਿਓ, ਝੋਲੀ ਮਾਂ ਦੀ ਝੋਲੀ 'ਚ ਖੈਰ ਪਾ ਦਿਓ, ਭੈਣਾਂ ਦਾ ਵੀਰ ਵਾਪਸ ਆ ਜਾਵੇ। ਸ਼ਾਇਦ ਇਸ ਤਰ੍ਹਾਂ ਮਾਲਕ ਇਹ ਇਸ ਤਰ੍ਹਾਂ ਹੋ ਜਾਏ, ਕਿਉਂਕਿ ਕਰਿਸ਼ਮੇ ਹੋਣ ਲਈ ਹੈ, ਕਰਮ ਹੋਣ ਲਈ ਹੈ, ਉਹਦੇ ਫਿਤਰਤ ਹੀ ਰਹਿਮ ਕਰਨਾ ਹੈ, ਉਹਨੂੰ ਤਦੇ ਰਹੀਮ ਕਰੀਮ ਕਹਿੰਦੇ ਆ। ਗੁਰੂ ਨਾਨਕ ਪਾਤਸ਼ਾਹ ਰਹਿਮ ਕਰੇ ਤੁਹਾਡੇ ਸਾਰਿਆਂ ਤੇ, ਮੇਰੀ ਇਹੀ ਅਰਦਾਸ ਹੈ।